ਅੱਜ ਸਾਲ 2025ਵਾਂ ਚੱਲ ਰਿਹਾ, ਪਰ ਕੀ ਤੁਸੀਂ ਸੋਚਿਆ ਕਿ ਜਦੋਂ ਸਾਲ ਪਹਿਲਾਂ ਸੀ ਤਾਂ ਉਦੋਂ ਕੀ ਸੀ? ਦੇਖੋ, ਸਾਲ 1 ਨੂੰ Jesus Christ ਦਾ ਜਨਮ ਹੋਇਆ ਸੀ। Gregorian Calendar ਦੇ ਅੰਦਰ ਜੀਸਸ ਦੇ ਜਨਮ ਤੋਂ ਹੀ ਸਾਲ ਸ਼ੁਰੂ ਹੁੰਦੇ ਨੇ, ਪਰ ਇਤਿਹਾਸ ਤਾਂ ਜੀਸਸ ਤੋਂ ਵੀ ਬਹੁਤ ਪਹਿਲਾਂ ਦਾ ਮੌਜੂਦ ਹੈ। ਤਾਂ ਇੱਥੇ ਦੋ ਟਰਮਾਂ ਆਉਂਦੀਆਂ, BC ਤੇ AD। ਜੋ ਵੀ ਘਟਨਾਵਾਂ ਜੀਸਸ ਦੇ ਜਨਮ ਤੋਂ ਵੀ ਪਹਿਲਾਂ ਹੋਈਆਂ, ਉਹਨਾਂ ਦੇ ਸਾਲ ਗਿਣ ਕੇ ਪਿੱਛੇ BC ਲਾ ਦਿੱਤਾ ਜਾਂਦਾ। BC ਦਾ ਮਤਲਬ ਹੈ ਬਿਫੋਰ ਕ੍ਰਾਈਸਟ। ਜਿਵੇਂ 326 BC ਵਿੱਚ ਸਿਕੰਦਰ ਭਾਰਤ ਆਇਆ ਸੀ ਤੇ ਰਾਜਾ ਪੋਰਸ ਨੂੰ ਹਰਾ ਕੇ ਗਿਆ ਸੀ, ਤਾਂ ਮਤਲਬ ਹੈ ਜੀਸਸ ਦੇ ਜਨਮ ਤੋਂ 326 ਸਾਲ ਪਹਿਲਾਂ। ਹੁਣ AD ਦੀ ਫੁੱਲ ਫਾਰਮ ਹੈ ਐਨੋ ਡੋਮਿਨੀ, Punjabi ਵਿੱਚ ਕਹੀਏ ਤਾਂ Jesus Christ ਦੇ ਸਮੇਂ ਵਿੱਚ। ਹੁਣ ਜੀਸਸ ਨੂੰ ਸਾਡੀ ਭਾਸ਼ਾ ਵਿੱਚ ਈਸਾ ਵੀ ਕਹਿੰਦੇ ਨੇ ਤੇ Punjabi ਵਿੱਚ ਕੋਈ ਵੀ ਸਾਲ ਲਿਖਦੇ ਆ, ਜਿਵੇਂ 1699 ਈਸਵੀ ਵਿੱਚ Guru gobind singh ji ਨੇ ਖਾਲਸਾ ਪੰਥ ਸਾਜਿਆ, ਤਾਂ ਇੱਥੇ ਈਸਵੀ ਦਾ ਵੀ ਉਹੀ ਮਤਲਬ ਹੈ ਕਿ ਈਸਾ ਦੇ ਸਮੇਂ ਵਿੱਚ। ਤੇ ਇਸ ਲਈ AD ਨੂੰ ਹੀ Punjabi ਵਿੱਚ ਈਸਵੀ ਕਹਿੰਦੇ ਨੇ ਤੇ BC ਨੂੰ ਈਸਾ ਪੂਰਵ ਕਿਹਾ ਜਾਂਦਾ।